ਧਿਰਾਂ ਵੱਲੋਂ ਜਿਹੜਾ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿੱਥੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚਦੇ ਨੇ, ਆਪਸ ਦੇ ਵਿੱਚ ਜਿਹੜੀ ਹੈ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜੇ ਪਿੰਡ ਵਾਸੀਆਂ ਵੱਲੋਂ ਪਿੰਡ ਜਿਹੜੇ ਨੇ ਚੰਦਭਾਨ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਜਿਹੜਾ ਪੁਲਿਸ ਮੁਲਾਜ਼ਮਾਂ ਤੇ ਇੱਟਾਂ ਰੋੜੇ ਪੱਥਰ ਚਲਾਏ ਜਾਂਦੇ ਨੇ। ਪੂਰੇ ਪਿੰਡ ਦੇ ਵਿੱਚ ਇੱਟਾਂ ਰੋੜੇ ਪੱਥਰ, ਤਸਵੀਰਾਂ ਵੀ ਤੁਹਾਨੂੰ ਮੌਕੇ ਦਿਖਾ ਰਹੇ, ਜਿੱਥੇ ਹਰ ਪਾਸੇ ਇੱਟਾਂ ਰੋੜੇ ਪੱਥਰ ਨਜ਼ਰ ਆ ਰਹੇ ਨੇ ਤੇ ਨਾਲ ਹੀ ਕਈ ਪੁਲਿਸ ਮੁਲਾਜ਼ਮ ਦੱਸੇ ਜਾ ਰਹੇ ਨੇ ਕਿ ਦਰਜਨ ਤੋਂ ਦੋ ਦਰਜਨ ਤੋਂ ਵੱਧ ਜਿਹੜੇ ਨੇ ਪੁਲਿਸ ਮੁਲਾਜ਼ਮ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਉਹਨਾਂ ਦਾ ਇਲਾਜ ਚੱਲ ਰਿਹਾ। ਉੱਥੇ ਹੀ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਪੁਲਿਸ ਮੁਲਾਜ਼ਮਾਂ ਵੱਲੋਂ 50 ਤੋਂ ਵੱਧ ਜਿਹੜੇ ਨੇ ਪਿੰਡ ਵਾਸੀਆਂ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਹੋਇਆ ਹੈ ਤੇ ਨਾਲ ਹੀ ਐਸਐਸਪੀ ਪ੍ਰਗਿਆ ਜੈਨ ਜਿਹੜੇ ਨੇ ਉਹ 50 ਤੋਂ ਵੱਧ ਜਿਹੜੇ ਭਾਰੀ ਪੁਲਿਸ ਫੋਰਸ ਦੇ ਨਾਲ ਜਿਹੜੀ ਹੈ ਹਰ ਘਰ ਦੀ ਜਿਹੜੀ ਹੈ ਤਫਤੀਸ਼ ਕਰ ਰਹੇ ਨੇ, ਹਰ ਘਰ ਦੇ ਵਿੱਚ ਜਿਹੜੀ ਹੈ ਰੇਡ ਮਾਰ ਰਹੇ ਨੇ ਤੇ ਨਾਲ ਹੀ ਮੌਕੇ ਤਸਵੀਰਾਂ ਦਿਖਾ ਰਹੇ ਜਿੱਥੇ ਪਿੰਡ ਦੇ ਖੇਤਾਂ ਵਿੱਚ ਵੜ ਵੜ ਕੇ ਜਿਹੜੇ ਨੇ ਪੁਲਿਸ ਉਹ ਪਿੰਡ ਵਾਸੀਆਂ ਨੂੰ ਗ੍ਰਿਫਤ ਵਿੱਚ ਲੈ ਰਹੇ ਨੇ। ਕਈ ਜਿਹੜੇ ਨੇ ਨੌਜਵਾਨ ਉਹ ਵੀ ਗ੍ਰਿਫਤ ਵਿੱਚ ਲਏ ਗਏ ਨੇ। 50 ਤੋਂ ਵੱਧ ਜਿਹੜੇ ਨੇ ਦੱਸੇ ਜਾ ਰਹੇ ਨੇ ਕਿ ਪਿੰਡ ਵਾਸੀਆਂ ਨੂੰ ਹੱਦ ਤੱਕ ਹਿਰਾਸਤ ਵਿੱਚ ਲਿਆ ਗਿਆ, ਪਰ ਐਸਐਸਪੀ ਪ੍ਰਗਿਆ ਜੈਨ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਲਗਾਤਾਰ ਜਿੰਨੇ ਵੀ ਪੁਲਿਸ ਮੁਲਾਜ਼ਮ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ ਉਹਨਾਂ ਦਾ ਤਾਂ ਇਲਾਜ ਚੱਲ ਰਿਹਾ, ਪਰ ਅਸੀਂ ਪਿੰਡ ਵਾਸੀ ਜਿਨ੍ਹਾਂ ਵੱਲੋਂ ਇਹ ਹਮਲਾ ਕੀਤਾ ਗਿਆ ਕਿਸੇ ਨੂੰ ਵੀ ਨਹੀਂ ਛੱਡਿਆ ਜਾਵੇਗੀ। ਤਾਂ ਮੌਕੇ ਤਣਾਅ ਪਰ ਮਾਹੌਲ ਬਣਿਆ ਹੋਇਆ ਹੈ। ਪਿੰਡ ਵਾਸੀ ਦੇ ਜਿਹੜੇ ਨੇ ਲਗਾਤਾਰ ਪਿੰਡ ਦੇ ਵਿੱਚ ਛਾਣਬੀਨ ਕੀਤੀ ਜਾ ਰਹੀ ਹੈ, ਲਗਾਤਾਰ ਜਿਹੜੇ ਨੇ ਪਿੰਡ ਦੇ ਘਰ ਫਰੋਲੇ ਜਾ ਰਹੇ ਨੇ, ਜਿਹੜੇ ਵੀ ਨੌਜਵਾਨ ਇਸ ਘਟਨਾ ਦੇ ਵਿੱਚ ਇਨਵੋਲਵ ਨੇ ਉਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਘਰ ਦੇ ਵਿੱਚ ਜਿਹੜੇ ਵੀ ਨੌਜਵਾਨ ਉਹਨਾਂ ਹਿਰਾਸਤ ਵਿੱਚ ਲਿਆ ਜਾ ਰਿਹਾ। ਤਾਂ ਹੁਣ ਤੱਕ 50 ਤੋਂ ਵੱਧ ਜਿਹੜੇ ਨੇ ਵਿਅਕਤੀ ਹਿਰਾਸਤ ਵਿੱਚ ਲਏ ਜਾ ਚੁੱਕੇ ਨੇ। ਦੱਸਿਆ ਜਾ ਰਿਹਾ ਕਈ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। ਇੱਕ ਵਾਰ ਤੁਹਾਨੂੰ ਫੇਰ ਦੱਸ ਦਿੰਦੇ ਹਾਂ ਕਿ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਫਰੀਦਕੋਟ ਦੇ ਪਿੰਡ ਚੰਦਭਾਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਚੰਦਭਾਨ ਦੇ ਵਿੱਚ ਇੱਕ ਧਿਰ ਦੇ ਵੱਲੋਂ ਪਿੰਡ ਵਾਸੀ ਦੇ ਧਿਰ ਵੱਲੋਂ ਜਿਹੜੀ ਹੈ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਉੱਥੇ ਹੀ ਪੁਲਿਸ ਮੁਲਾਜ਼ਮ ਜਿਹੜੇ ਨੇ ਇਹਨਾਂ ਆਪਸ ਦੇ ਸੁਲ੍ਹਾ ਵਿੱਚ ਕਰਾਉਣ ਲਈ ਤੇ ਨਾਲ ਹੀ ਜਿਹੜਾ ਮਸਲਾ ਸੁਲਝਾਉਣ ਲਈ ਪਹੁੰਚਦੇ ਨੇ, ਤਾਂ ਉਹਨਾਂ ਵੱਲੋਂ ਜਿਹੜੀ ਹੈ ਉਹਨਾਂ ਵੱਲੋਂ ਆਪਸ ਦੇ ਵਿੱਚ ਜਦੋਂ ਝਗੜਾ ਵੱਧ ਜਾਂਦਾ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਤੇ ਹੀ ਪਿੰਡ ਵਾਸੀਆਂ ਵੱਲੋਂ ਜਿਹੜੇ ਨੇ ਜ਼ਬਰਦਸਤ ਹਮਲਾ ਕਰ ਦਿੱਤਾ ਜਾਂਦਾ, ਇੱਟਾਂ ਰੋੜੇ ਪੱਥਰ ਚਲਾਏ ਜਾਂਦੇ ਨੇ, ਉਹਨਾਂ ਦੀ ਗੱਡੀਆਂ ਜਿਹੜੀਆਂ ਨੇ ਭੰਨ ਦਿੱਤੀਆਂ ਜਾਂਦੀਆਂ ਨੇ। ਮੌਕੇ ਤਸਵੀਰਾਂ ਦਿਖਾ ਰਹੇ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮ ਵੱਲੋਂ ਵੀ ਜਿਹੜੇ ਹਾਲੇ ਤੱਕ 50 ਤੋਂ ਵੱਧ ਜਿਹੜੇ ਨੇ ਵਿਅਕਤੀ ਹਿਰਾਸਤ ਵਿੱਚ ਲਏ ਗਏ ਨੇ। ਤਾਂ ਮੌਕੇ ਤੇ ਮੌਜੂਦ ਸੂਰਜ ਜਿਹੜੇ ਨੇ ਉਹਨਾਂ ਵੱਲੋਂ ਇਸ ਦੀ ਗਰਾਊਂਡ ਰਿਪੋਰਟ ਤੇ ਮੌਜੂਦ ਨੇ, ਉਹਨਾਂ ਵੱਲੋਂ ਕੀ ਗਿਆ ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਤਸਵੀਰਾਂ ਚੰਦਭਾਨ ਦੀਆਂ ਵੇਖ ਰਹੇ, ਜਿੱਥੇ ਕੁਝ ਨੌਜਵਾਨਾਂ ਨੂੰ ਇਸ ਵਕਤ ਪੁਲਿਸ ਵੱਲੋਂ ਜਿਹੜਾ ਹੈ ਹਿਰਾਸਤ ਵਿੱਚ ਲਿਆ ਗਿਆ। ਕਾਫੀ ਹੰਗਾਮਾ ਜਿਹੜਾ ਇੱਥੇ ਹੋਇਆ ਅਤੇ ਜਿੱਥੇ ਕਿ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਕਾਫੀ ਜ਼ਿਆਦਾ ਹੰਗਾਮਾ ਜਿਹੜਾ ਇੱਥੇ ਹੋਇਆ ਅਤੇ ਕਾਫੀ ਲੋਕਾਂ ਨੂੰ ਜਿਹੜਾ ਹਿਰਾਸਤ ਵਿੱਚ ਇਸ ਵਕਤ ਲਿਆ ਜਾ ਰਿਹਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਕੋਟ ਚੰਦਭਾਨ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਵਕਤ ਕਾਫੀ ਹੰਗਾਮਾ ਜਿਹੜਾ ਹੈ ਉਹ ਹੋਇਆ ਅਤੇ ਕਾਫੀ ਇੱਟਾਂ ਰੋੜੇ ਜਿਹੜੇ ਨੇ ਉਹ ਇੱਥੇ ਚੱਲੇ ਨੇ। ਤਾਂ ਇਸ ਵਕਤ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਨੇ ਚੰਦਭਾਨ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਵਕਤ ਪੁਲਿਸ ਅਤੇ ਪਿੰਡ ਵਾਸੀ ਜਿਹੜੇ ਨੇ ਆਹਮਣੋ ਸਾਹਮਣੇ ਹੋਏ ਨੇ। ਕਾਫੀ ਵੱਡਾ ਹੰਗਾਮਾ ਇੱਥੇ ਹੋਇਆ ਵੀ, ਤਸਵੀਰਾਂ ਵੇਖ ਸਕਦੇ ਹੋ। ਸੜਕਾਂ ਤੇ ਤੁਹਾਨੂੰ ਇੱਟਾਂ ਰੋੜੇ ਜਿਹੜੇ ਨੇ ਉਹ ਤੁਹਾਨੂੰ ਇੱਥੇ ਦਿਖਾਈ ਦੇਣਗੇ।
ਤਾਂ ਕਾਫੀ ਜ਼ਿਆਦਾ ਹੰਗਾਮਾ ਜਿਹੜਾ ਹੈਗਾ ਇਸ ਵਕਤ ਪਿੰਡ ਚੰਦਭਾਨ ਵਿੱਚ ਹੋਇਆ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ। ਤਾਂ ਵੇਖ ਸਕਦੇ ਹੋ ਇੱਟਾਂ ਰੋੜੇ ਕਿਵੇਂ ਇੱਥੇ ਚਲਾਏ ਗਏ ਨੇ। ਤਾਂ ਤਸਵੀਰਾਂ ਇਸ ਵਕਤ ਫਿਰ ਤੋਂ ਪੁਲਿਸ ਜਿਹੜੀ ਹੈ ਅੱਗੇ ਵੱਲ ਨੂੰ ਵਧਦੀ ਹੋਈ ਦਿਖਾਈ ਦੇ ਰਹੀ ਹੈ। ਐਸਪੀ ਜਸਮੀਤ ਸਿੰਘ ਜਿਹੜੇ ਨੇ ਖੁਦ ਇਸ ਦੀ ਅਗਵਾਈ ਕਰਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਵੇਖ ਸਕਦੇ ਹੋ ਤੁਸੀਂ ਇਸ ਵਕਤ, ਇਹ ਤਸਵੀਰਾਂ ਜਿਹੜੀਆਂ ਨੇ ਪਿੰਡ ਚੰਦਭਾਨ ਦੀਆਂ ਤਸਵੀਰਾਂ ਨੇ। ਕਾਫੀ ਹੰਗਾਮਾ ਜਿਹੜਾ ਇੱਥੇ ਹੋਇਆ ਤੇ ਤਾਂ ਬਿਲਕੁਲ ਪੁਲਿਸ ਕਰਮੀ ਜਿਹੜੇ ਨੇ ਜ਼ਖਮੀ ਹੋਏ ਨੇ, ਤਾਂ ਪੈਰਾਂ ਦੇ ਵਿੱਚ ਸੱਟਾਂ ਜਿਹੜੀਆਂ ਇਹਨਾਂ ਦੇ ਲੱਗੀਆਂ ਹੋਈਆਂ ਨੇ। ਤਾਂ ਤਸਵੀਰਾਂ ਵੇਖ ਸਕਦੇ ਹੋ, ਕਾਫੀ ਪੁਲਿਸ ਕਰਮੀ ਦੱਸੇ ਜਾ ਰਹੇ ਨੇ ਇਸ ਵਿੱਚ ਜ਼ਖਮੀ ਹੋਏ ਨੇ। ਤਾਂ ਇਹ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ ਪਿੰਡ ਚੰਦਭਾਨ ਦੀਆਂ ਤਸਵੀਰਾਂ ਨੇ। ਤਾਂ ਵੇਖ ਸਕਦੇ ਹੋ ਕਾਫੀ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ। ਤਾਂ ਇਸ ਵਕਤ ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਇਹ ਤਸਵੀਰਾਂ ਪਿੰਡ ਚੰਦਭਾਨ ਦੀਆਂ ਨੇ। ਤਾਂ ਇਸ ਵਕਤ ਪੁਲਿਸ ਜਿਹੜੀ ਹੈਗੀ ਹੈ ਮੁੜ ਤੋਂ ਅੱਗੇ ਵੱਲ ਨੂੰ ਵੱਧਦੀ ਹੋਈ ਤੁਹਾਨੂੰ ਦਿਖਾਈ ਦੇਵੇਗੀ ਅਤੇ ਪੁਲਿਸ ਇਸ ਵਕਤ ਉਹਨਾਂ ਨੂੰ ਪਕੜਨ ਦੇ ਲਈ ਅੱਗੇ ਵੱਲ ਨੂੰ ਜਾ ਰਹੀ ਹੈ। ਤਾਂ ਹੰਗਾਮੇ ਦੀਆਂ ਤਸਵੀਰਾਂ ਜਿਹੜੀਆਂ ਨੇ ਆ ਫਰੀਦਕੋਟ ਦੀਆਂ ਤਸਵੀਰਾਂ ਨੇ। ਪੁਲਿਸ ਇਸ ਵਾਰ ਇੱਕ ਵਾਰ ਫਿਰ ਤੋਂ ਜਿਹੜਾ ਹੈ ਅੱਗੇ ਵੱਲ ਨੂੰ ਵੱਧਦੀ ਹੋਈ ਜਾ ਰਹੀ ਹੈ। ਤਾਂ ਪ੍ਰਦਰਸ਼ਨਕਾਰੀ ਜਿਹੜੇ ਨੇ ਉਹਨਾਂ ਨੂੰ ਖਦੇੜਿਆ ਗਿਆ ਹੈ। ਤਾਂ ਕਾਫੀ ਜਿਹੜਾ ਹੈਗਾ ਤਸਵੀਰਾਂ ਇਸ ਵਕਤ ਨੇ, ਗਲੀਆਂ ਦੇ ਵਿੱਚ ਵੇਖ ਸਕਦੇ ਹੋ ਇੱਟਾਂ ਰੋੜੇ ਜਿਹੜੇ ਚਲਾਏ ਗਏ ਨੇ ਉਹਨਾਂ ਦੀਆਂ ਤਸਵੀਰਾਂ ਨੇ। ਚੰਦਭਾਨ ਦੀਆਂ ਹੰਗਾਮੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਪੁਲਿਸ ਵੱਲੋਂ ਇਸ ਵਕਤ ਪਿੰਡ ਵਿੱਚ ਜਾ ਕੇ ਜਿਹੜੇ ਲੋਕ ਨੇ ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ ਤੁਸੀਂ ਇਸ ਵਕਤ। ਤਾਂ ਪੂਰੀ ਗਲੀ ਦੇ ਵਿੱਚ ਇੱਟਾਂ ਰੋੜੇ ਜਿਹੜੇ ਨੇ ਉਹ ਚਲਾਏ ਗਏ ਨੇ। ਤਾਂ ਇਸ ਵਕਤ ਤਸਵੀਰਾਂ ਵੇਖਦੇ ਹੋ ਤੁਸੀਂ। ਤਾਂ ਇਸ ਵਕਤ ਤਸਵੀਰਾਂ ਇਹ ਤੁਸੀਂ ਹੰਗਾਮੇ ਦੀਆਂ ਦੇਖ ਰਹੇ ਹੋ, ਜਿੱਥੇ ਕਿ ਤਮਾਮ ਲੋਕਾਂ ਨੂੰ ਜਿਹੜਾ ਹਿਰਾਸਤ ਵਿੱਚ ਲੈ ਜਾ ਕੇ ਲਿਜਾਇਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਪਿੰਡ ਚੰਦਭਾਨ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪੁਲਿਸ ਇਸ ਵਕਤ ਇਹਨਾਂ ਲੋਕਾਂ ਨੂੰ ਖਦੇੜਦੀ ਹੋਈ ਨਜ਼ਰ ਆ ਰਹੀ ਹੈ। ਹੰਗਾਮੇ ਦੀਆਂ ਤਸਵੀਰਾਂ, ਚੰਦਭਾਨ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ। ਕਾਫੀ ਜ਼ਿਆਦਾ ਹੰਗਾਮਾ ਜਿਹੜਾ ਹੈ ਇਸ ਪਿੰਡ ਵਿੱਚ ਹੋਇਆ ਅਤੇ ਪੂਰੇ ਜ਼ਿਲ੍ਹੇ ਦੀ ਪੁਲਿਸ ਜਿਹੜੀ ਹੈਗੀ ਹੈ ਇੱਥੇ ਕਾਬੂ ਕਰਨ ਦੇ ਲਈ ਬੁਲਾਈ ਗਈ ਹੈ।
ਤਾਂ ਹਰ ਇੱਕ ਕੋਨਾ ਜਿਹੜਾ ਹੈਗਾ ਉਹ ਤਲਾਸ਼ਿਆ ਜਾ ਰਿਹਾ। ਤਸਵੀਰਾਂ ਇਸ ਵਕਤ ਤੁਸੀਂ ਦੈਨਿਕ ਸਵੇਰਾ ਤੇ ਵੇਖ ਰਹੇ ਹੋ।
ਕਿਹੜੇ ਕਿਹੜੇ ਲੋਕਾਂ ਨੇ
ਤਾਂ ਜੋ ਲੋਕ ਸੀਗੇ ਉਹਨਾਂ ਨੂੰ ਇਸ ਵਕਤ ਤਾਂ ਤਸਵੀਰਾਂ ਵੇਖ ਸਕਦੇ ਹੋ ਇਸ ਵਕਤ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ ਹੰਗਾਮੇ ਦੀਆਂ ਤਸਵੀਰਾਂ ਨੇ।
ਕੋਸ਼ਿਸ਼ ਕਰਨ ਦੀ ਕੀਤੀ ਜਾ ਰਹੀ ਹੈ। ਜਿਨ੍ਹਾਂ ਲੋਕਾਂ ਨੇ ਪੁਲਿਸ ਤੇ ਹਮਲਾ ਕੀਤਾ ਹੈ, ਇਹ ਰਜੇਸ਼ ਕੁਮਾਰ ਜਿਹੜੇ ਐਸਐਚਓ ਜੈਤੋ ਨੇ।
ਤਾਂ ਤਸਵੀਰਾਂ ਵੇਖ ਸਕਦੇ ਹੋ ਤੁਸੀਂ। ਤਾਂ ਕਾਫੀ ਨਾਜ਼ੁਕ ਹਾਲਾਤ ਜਿਹੜੇ ਨੇ ਇੱਥੇ ਤੁਹਾਨੂੰ ਨਜ਼ਰ ਆਉਣਗੇ। ਤਾਂ ਲੋਕ ਜਿਹੜੇ ਨੇ ਖੇਤਾਂ ਦੇ ਵਿੱਚ ਭੱਜੇ ਨੇ, ਉਹਨਾਂ ਨੂੰ ਪਕੜਨ ਦੇ ਲਈ ਪੁਲਿਸ ਜਿਹੜੀ ਇਸ ਵਕਤ ਜਾ ਰਹੀ ਹੈ। ਤਾਂ ਤਸਵੀਰਾਂ ਜਿਹੜੀ ਇਸ ਵਕਤ ਤੁਸੀਂ ਵੇਖ ਰਹੇ ਹੋ, ਇਸ ਤਰੀਕੇ ਦੀ ਤਸਵੀਰਾਂ ਜਿਹੜੀਆਂ ਨੇ ਘੱਟ ਹੀ ਵੇਖਣ ਨੂੰ ਮਿਲਦੀਆਂ ਨੇ, ਜਦੋਂ ਪੁਲਿਸ ਇਸ ਤਰੀਕੇ ਨਾਲ ਤੁਹਾਨੂੰ ਜਿਹੜਾ ਹੈਗਾ ਕੰਮ ਕਰਦੀ ਨਜ਼ਰ ਆਵੇਗੀ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਬਾਜੇ ਖਾਨੇ ਦੀਆਂ, ਮਾਫੀ ਚਾਹਾਂਗੇ, ਚੰਦਭਾਨ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਵਕਤ ਵੇਖ ਸਕਦੇ ਹੋ ਕਿ ਤਮਾਮ ਪੁਲਿਸ ਦੇ ਵੱਡੇ ਅਧਿਕਾਰੀ ਇਸ ਵਕਤ ਖੇਤਾਂ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ। ਹਾਂ, ਕਾਫੀ ਦੂਰ ਤੱਕ ਪੁਲਿਸ ਜਿਹੜੀ ਹੈ ਇਹਨਾਂ ਦਾ ਪਿੱਛਾ ਕਰਦੀ ਹੋਈ ਨਜ਼ਰ ਆ ਰਹੀ ਹੈ। ਖੇਤਾਂ ਵਿੱਚ ਜਾ ਕੇ ਜਿਹੜੇ ਲੋਕ ਨੇ ਉਹਨਾਂ ਨੂੰ ਫੜਿਆ ਜਾ ਰਿਹਾ ਹੈ। ਤਾਂ ਹਾਲਾਤ ਪਿੰਡ ਦੇ ਕਾਫੀ ਨਾਜ਼ੁਕ ਨੇ। ਪੁਲਿਸ ਦੇ ਉੱਤੇ ਵੀ ਹਮਲਾ ਜਿਹੜਾ ਇੱਥੇ ਕੀਤਾ ਗਿਆ। ਤਾਂ ਤਮਾਮ ਵੱਡੇ ਅਧਿਕਾਰੀ ਜਿਹੜੇ ਨੇ ਇਸ ਵਕਤ ਗਰਾਊਂਡ ਤੇ ਮੌਜੂਦ ਨੇ। ਤਾਂ ਉਹਨਾਂ ਤਮਾਮ ਲੋਕਾਂ ਨੂੰ ਫੜਿਆ ਜਾ ਰਿਹਾ ਹੈ ਜਿਨ੍ਹਾਂ ਨੇ ਪੁਲਿਸ ਦੇ ਉੱਤੇ ਹਮਲਾ ਕੀਤਾ ਸੀਗਾ। ਤਸਵੀਰਾਂ ਜਿਹੜੀਆਂ ਨੇ ਚੰਦਭਾਨ ਦੀਆਂ ਤਸਵੀਰਾਂ ਨੇ। ਬਸ ਬਿਲਕੁਲ ਤਸਵੀਰਾਂ, ਕੁਝ ਲੋਕ ਜਿਹੜੇ ਨੇ ਖੇਤਾਂ ਦੇ ਵਿੱਚ ਭੱਜੇ ਨੇ, ਜਿਨ੍ਹਾਂ ਨੂੰ ਫੜਨ ਦੇ ਲਈ ਪੁਲਿਸ ਦੇ ਜਵਾਨ ਜਿਹੜੇ ਨੇ ਇਸ ਵਕਤ ਅੱਗੇ ਵੱਲ ਨੂੰ ਜਾ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪਿੰਡ ਚੰਦਭਾਨ ਦੀਆਂ ਤਸਵੀਰਾਂ ਨੇ।
ਤੇ ਸਾਨੂੰ ਤਾਂ ਹਾਲਾਤ ਤੋਂ ਮੌਕੇ ਤੇ ਸੱਦਿਆ ਗਿਆ ਸੀ ਵੀ ਪੁਲਿਸ ਤੇ ਪਥਰਾਵ ਹੋ ਗਿਆ, ਧਰਨਾਕਾਰੀਆਂ ਵੱਲੋਂ ਬੱਸਾ ਆ ਗਿਆ, ਉਸ ਕਰਕੇ ਆਪਣੀ ਸਾਰੀ ਫੋਰਸ ਦੇ ਸਮੇਤ ਇੱਥੇ ਪਹੁੰਚੇ ਮੌਕੇ ਤੇ।
ਕੀ ਕਾਰਨ ਕੀ ਸੀਗਾ, ਕਿਉਂ ਧਰਨਾ ਲਾਇਆ ਸੀ, ਪਤਾ ਲੱਗਿਆ ਕੁਛ?
ਦੱਸ ਰਹੇ, ਪਤਾ ਲੱਗਾ ਵੀ ਪਾਈਪਾਂ ਪੁੰਪਾਂ ਦਾ ਕੋਈ ਪ੍ਰੋਬਲਮ ਹੈ ਇੱਥੇ।
ਸਿੰਘ ਜੀ।
ਕੀ ਗੱਡੀ ਕਿਹਦੀ ਹੈ?
ਮੇਰੇ ਪਾਪਾ ਦੀ ਆ।
ਕੀ ਨਾਮ ਉਹਨਾਂ ਦਾ?
ਲਾਭ ਸਿੰਘ।
ਮੁਲਾਜ਼ਮ ਹੈ?
ਕੀ ਕੰਮ ਕਰਦੇ ਹੋ?
ਹਾਂਜੀ, ਮੁਲਾਜ਼ਮ ਆ।
ਤੇ ਕੀ ਗੱਲ ਹੋਈ ਸੀ ਇੱਥੇ ਦਾ?
ਇੱਥੇ ਸਰ ਸਾਨੂੰ ਨਹੀਂ, ਸਾਨੂੰ ਤਾਂ ਇੱਥੇ ਕਿਸੇ ਮੁਲਾਜ਼ਮ ਵੱਲੋਂ ਫੋਨ ਗਿਆ ਵੀ ਇੱਥੇ ਚੰਦ ਭਾਣ ਕੋਈ ਲੜਾਈ ਹੋਈ ਆ ਤੇ ਤੁਹਾਡੇ ਪਾਪਾ ਦੀ ਗੱਡੀ ਭੰਨ ਦਿੱਤੀ ਗਈ ਆ ਤੇ ਪਾਪਾ ਬਾਰੇ ਸਾਨੂੰ ਕੋਈ ਦੱਸਿਆ ਨਹੀਂ।
ਪਾਪੇ ਨੂੰ ਸੱਟ ਫੇਟ?
ਉਹਦਾ ਕੋਈ ਸਾਨੂੰ ਇਹ ਪਤਾ ਨਹੀਂ, ਨਾ ਕਿ ਸਾਨੂੰ ਮਹਿਕਮੇ ਨੇ ਦੱਸਿਆ।
ਫੋਨ ਕੀਤਾ?
ਸਾਨੂੰ ਫੋਨ ਕੀਤਾ ਗਿਆ ਉਹਨਾਂ ਦੇ ਨਾਲ ਦੇ ਮੁਲਾਜ਼ਮ ਵੱਲੋਂ, ਹਾਂ, ਵੀ ਤੁਹਾਡੀ ਗੱਡੀ ਭੰਨ ਦਿੱਤੀ।
ਤੇਰੇ ਪਾਪੇ ਨਾਲ ਗੱਲ ਹੋਈ ਉਹਦੇ ਫੋਨ ਤੇ ਤੇਰੀ?
ਨਹੀਂ, ਨਹੀਂ ਹੋਈ ਸਰ।
ਬੰਦ ਆ ਰਿਹਾ ਜਾਂ ਕੀ ਕਰਨਾ?
ਬੰਦ ਆ ਰਿਹਾ ਜੀ।
ਕਿੱਥੋਂ ਰਹਿਣ ਵਾਲੇ ਪਾਪਾ ਤੇਰੇ?
ਮੇਰੇ ਆਪ ਕੋਲ।
ਬਿਲਕੁਲ, ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਾਫੀ ਵੱਡੀ।